ਸੀ ਕੰਮਕਾਰ ਸਾਡਾ ਬਿਲਕੁਲ ਠੀਕ ਠਾਕ ਸੀਗਾ। ਮੈਂ ਵੀ ਮਿਹਨਤ ਮਜ਼ਦੂਰੀ ਕਰਦਾ, ਘੋੜਾ ਰੇਹੜਾ ਚਲਾਉਂਦਾ ਸੀ ਤੇ ਮੁੰਡਾ ਵੀ ਮਿਹਨਤ ਮਜ਼ਦੂਰੀ ਕਰਦਾ ਸੀਗਾ। ਮਿਹਨਤ ਮਜ਼ਦੂਰੀ ਦਾ ਸਾਡਾ ਘਰ-ਬਾਰ ਬ- ਬਹੁਤ ਵਧੀਆ ਚੱਲਦਾ ਸੀਗਾ। ਸਾਰੀ ਦਿਹਾੜੀ ਕੰਮ ਕਰਨਾ ਜਾਂ ਬਾਰਾਂ ਚੌਦਾਂ ਘੰਟੇ ਕੰਮ ਕਰਨਾ ਤੇ ਥਕੇਵਾਂ ਹੋ ਜਾਂਦਾ ਹੈ ਅਕਸਰ। ਮਾਮੂਲੀ ਡਾਕਟਰਾਂ ਕੋਲ ਦਵਾਈ ਲੈਂਦੇ ਰਹੇ। ਉਹ ਦਵਾਈ ਲੈਣ ਦੇ ਕਾਰਨ ਕੀ ਹੋਇਆ, ਉਹ ਜਿਹੜੀ ਦਵਾਈ ਸੀਗੀ ਉਹ ਕਿਡਨੀਆਂ ਤੇ ਅਸਰ ਕਰ ਗਈ, ਕਿਡਨੀਆਂ ਸ਼ਰਿੰਕ ਹੋ ਗਈਆਂ ਤੇ ਡਾਕਟਰਾਂ ਨੇ ਕਹਿਤਾ ਵੀ ਕਿਡਨੀਆਂ ਫੇਲ ਹੋ ਗਈਆਂ ਨੇ। ਇਲਾਜ ਵਿੱਚ ਘੋੜਾ ਰੇਹੜਾ ਮੇਰਾ ਵੇਚ ਕੇ ਲੱਗ ਗਿਆ, ਜਿਹੜੇ ਜਿਹੜੇ ਘਰ ਦੇ ਵਿੱਚ ਥੋੜ੍ਹੀ ਬਹੁਤੀ ਪੂੰਜੀ ਜੋੜੀ ਉਹ ਵੀ ਲੱਗ ਗਈ ਤੇ ਫਿਰ ਅਸੀਂ ਬਿਲਕੁਲ ਜਿਵੇਂ ਬੇਸਹਾਰਾ ਹੋ ਜਾਂਦੇ ਆ, ਇੱਕ ਕਿਸਮ ਦਾ ਹੀ ਬੇਸਹਾਰਾ ਹੋ ਗਏ। ਤੇ ਫਿਰ ਕਿਸੇ ਨੇ ਸਾਨੂੰ ਦੱਸਿਆ ਵੀ ਤੁਸੀਂ ਅਨਮੋਲ ਜੀ ਕੋਲੇ ਜਾਓ, ਉਹ ਤੁਹਾਡੀ ਸੁਣਨਗੇ। ਜਦੋਂ ਅਸੀਂ ਇਹਨਾਂ ਕੋਲ ਆ ਕੇ ਅਰਜ਼ੀ ਕੀਤੀ, ਕਹਿੰਦੇ ਕਹਿੰਦੇ ਕੋਈ ਪਰਵਾਹ ਨਹੀਂ ਵੀ ਅਸੀਂ ਇਲਾਜ ਕਰਾਵਾਂਗੇ ਔਰ ਇਲਾਜ ਬਿਲਕੁਲ ਸਹੀ ਚੱਲ ਰਿਹਾ, ਦਰੁਸਤ ਚੱਲ ਰਿਹਾ, ਕੋਈ ਵੀ ਕਿਸੇ ਕਿਸੇ ਦੀ ਪਰੇਸ਼ਾਨੀ ਨਹੀਂ। ਇਹ ਮੇਰਾ ਪੁੱਤ ਬਣਿਆ, ਮੇਰਾ ਪੁੱਤ ਬਣਿਆ ਔਰ ਬਣ ਕੇ ਦਿਖਾਤਾ, ਬਣ ਕੇ ਦਿਖਾਤਾ।
ਨਾਲ ਨੇ
ਇਹ ਨਹੀਂ ਵੀ ਤੂੰ ਕੱਲ੍ਹ ਨੂੰ ਆਈ ਦਵਾਈ ਲੈਣ, ਤੂੰ ਪਰਸੋਂ ਆਈ ਤੇਰਾ ਕਰਾ ਦਾਂਗੇ ਇਲਾਜ, ਇਹ ਨਹੀਂ, ਜੋ ਕਿਹਾ ਮੂੰਹ ਚੋਂ ਕਰਕੇ ਦਿਖਾ। ਮੈਨੂੰ ਲਾਸਟ ਤੇ ਜਦੋਂ ਮੇਰੇ ਕੋਲ ਸਾਰਾ ਕੁਝ ਲੁੱਟ ਪੁੱਟ ਲਿਆ ਤਾਂ ਮੈਨੂੰ ਕਹਿਣ ਲੱਗੇ ਵੀ ਬੱਤੀ ਹਜ਼ਾਰ ਰੁਪਏ ਦੀ ਪਿਸਟਲ ਪਾਵਾਂਗੇ, ਛੇ ਹਜ਼ਾਰ ਰੁਪਏ ਦੀ ਨੈਕ ਲੈਣ, ਅਠੱਤੀ ਹਜ਼ਾਰ ਰੁਪਇਆ ਹੋਣਾ ਜਮ੍ਹਾਂ ਕਰਾਓ, ਜਦੋਂ ਕਿ ਮੇਰੇ ਕੋਲ ਅਠੱਤੀ ਪੈਸੇ ਵੀ ਨਹੀਂ ਸੀ। ਮੈਂ ਫਿਰ ਉਸੇ ਚੀਜ਼ ਦਾ ਪਤਾ ਕੀਤਾ ਜਿਹੜੀ ਕਿ ਚੰਦ ਰੁਪਈਆਂ 'ਚ ਪਈ ਆ, ਅਠੱਤੀ ਹਜ਼ਾਰ ਵਾਲੀ ਚੀਜ਼ ਚੰਦ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਪਈ ਆ, ਮੰਨ ਕੇ ਚਲੋ ਵੀ ਪੰਜ ਛੇ ਲੱਖ ਰੁਪਈਆ ਹਾਂ, ਹੁਣ ਮਕਾਨ ਵੇਚਣ ਤੱਕ ਨੌਬਤ ਸੀਗੀ ਵੀ ਮੈਂ ਮਕਾਨ ਹੀ ਵੇਚ ਦੇਣਾ।
ਕਰ ਚੁੱਕੇ ਹੋ।
ਅਨਮੋਲ ਜੀ ਦੇ ਨਾਲ ਖੜੋ, ਉਹਨਾਂ ਨੂੰ ਇੱਕ ਸਪੋਰਟ ਦਿਓ ਵੀ ਤੂੰ ਲੱਗਾ ਰਹਿ, ਸੇਵਾ ਕਰਦਾ ਰਹਿ, ਅਸੀਂ ਤੇਰੇ ਨਾਲ ਆ। ਬਸ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਅੱਜ ਤੁਹਾਨੂੰ ਇੱਕ ਇਹੋ ਜਿਹੇ ਅੰਕਲ ਜੀ ਨਾਲ ਮਿਲਾਉਣ ਲੱਗੇ ਹਾਂ ਜਿਨ੍ਹਾਂ ਦੇ ਬੇਟੇ ਦੀਆਂ ਦੋਨੇ ਕਿਡਨੀਆਂ ਫੇਲ ਨੇ ਤੇ ਕਿਸੇ ਦੇ ਰਸਤਿਆਂ ਦਿਖਾਏ ਅੱਜ ਉਹ anmol kwatra ਉਹਨਾਂ ਕੋਲ ਪਹੁੰਚੇ ਨੇ। ਤਾਂ ਕਾਫੀ ਸਮਾਂ ਤੋਂ ਜਿਹੜਾ treatment ਕਰਾ ਰਹੇ ਨੇ, ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ ਕਿ ਆਖਿਰ ਅ, ਕਿਵੇਂ ਪਹੁੰਚੇ ਇੱਥੇ ਤੱਕ ਤੇ ਕਿਵੇਂ ਅ, ਮੁੰਡੇ ਨੂੰ ਵੀ ਦਿੱਕਤ ਹੋਈ। ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਇਹ ਇਸ ਤਰੀਕੇ ਨਾਲ ਇਸ ਤਰ੍ਹਾਂ ਹੈ ਵੀ ਅਸੀਂ ਕੰਮਕਾਰ ਸਾਡਾ ਬਿਲਕੁਲ ਠੀਕ ਠਾਕ ਸੀਗਾ। ਮੈਂ ਵੀ ਮਿਹਨਤ ਮਜ਼ਦੂਰੀ ਕਰਦਾ, ਘੋੜਾ ਰੇਹੜਾ ਚਲਾਉਂਦਾ ਸੀ ਤੇ ਮੁੰਡਾ ਵੀ ਮਿਹਨਤ ਮਜ਼ਦੂਰੀ ਕਰਦਾ ਸੀਗਾ। ਮਿਹਨਤ ਮਜ਼ਦੂਰੀ ਦਾ ਸਾਡਾ ਘਰ-ਬਾਰ ਬ- ਬਹੁਤ ਵਧੀਆ ਚੱਲਦਾ ਸੀਗਾ। ਐਵੇਂ ਤੈਨੂੰ ਗਲਤ ਗੱਲ ਕਰੀ, ਕਿਉਂਕਿ ਬੱਚੇ ਉਹਦੇ ਤਿੰਨ ਵਿਆਹ ਹੋਇਆ, ਸੈਂਤੀ ਸਾਲ ਦੀ ਉਹਦੀ ਉਮਰ ਆ ਬੱਚੇ ਦੀ, ਤੇ ਕੰਮ ਦਾ ਗੁਜ਼ਾਰਾ ਬਹੁਤ ਵਧੀਆ ਚੱਲ ਰਿਹਾ ਸੀਗਾ। ਕੰਮ ਤੋਂ ਸਾਰੀ ਦਿਹਾੜੀ ਕੰਮ ਕਰਨਾ ਜਾਂ ਬਾਰਾਂ ਚੌਦਾਂ ਘੰਟੇ ਕੰਮ ਕਰਨਾ ਤੇ ਥਕੇਵਾਂ ਹੋ ਜਾਂਦਾ ਹੈ ਅਕਸਰ। ਆ ਕੇ ਕਹਿਣਾ ਮੇਰੀਆਂ ਲੱਤਾਂ ਦੁਖਦੀਆਂ ਨੇ, ਕਿਸੇ ਡਾਕਟਰ ਤੋਂ ਗੋਲੀ ਲੈ ਆਓ ਜਾਂ ਉਹ ਤੋਂ ਖੁਰਾਕ ਬਣਾ ਲਓ ਜਾਂ ਉਹ ਤੋਂ ਦਵਾਈ ਲੈ ਲਓ। ਮਾਮੂਲੀ ਡਾਕਟਰਾਂ ਕੋਲ ਦਵਾਈ ਲੈਂਦੇ ਰਹੇ। ਉਹ ਦਵਾਈ ਲੈਣ ਦੇ ਕਾਰਨ ਕੀ ਹੋਇਆ, ਉਹ ਜਿਹੜੀ ਦਵਾਈ ਸੀਗੀ ਉਹ ਕਿਡਨੀਆਂ 'ਤੇ ਅਸਰ ਕਰ ਗਈ, ਕਿਡਨੀਆਂ ਸ਼ਰਿੰਕ ਹੋ ਗਈਆਂ ਤੇ ਡਾਕਟਰਾਂ ਨੇ ਕਹਿਤਾ ਵੀ ਕਿਡਨੀਆਂ ਫੇਲ ਹੋ ਗਈਆਂ ਨੇ।
ਹੂੰ
ਤੇ ਉਸ ਤੋਂ ਬਾਅਦ ਫਿਰ ਅਸੀਂ ਇਲਾਜ ਕਰਾਉਣਾ ਸ਼ੁਰੂ ਕਰਤਾ। ਇਲਾਜ ਵਿੱਚ ਘੋੜਾ ਰੇਹੜਾ ਮੇਰਾ ਵੇਚ ਕੇ ਲੱਗ ਗਿਆ, ਜਿਹੜੇ ਜਿਹੜੇ ਘਰ ਦੇ ਵਿੱਚ ਥੋੜ੍ਹੀ ਬਹੁਤੀ ਪੂੰਜੀ ਜੋੜੀ ਉਹ ਵੀ ਲੱਗ ਗਈ।
ਹੂੰ
ਤੇ ਫਿਰ ਅਸੀਂ ਬਿਲਕੁਲ ਜਿਵੇਂ ਬੇਸਹਾਰਾ ਹੋ ਜਾਂਦੇ ਆ, ਇੱਕ ਕਿਸਮ ਦਾ ਹੀ ਬੇਸਹਾਰਾ ਹੋ ਗਏ। ਤੇ ਫਿਰ ਕਿਸੇ ਨੇ ਸਾਨੂੰ ਦੱਸਿਆ ਵੀ ਤੁਸੀਂ ਅਨਮੋਲ ਜੀ ਕੋਲੇ ਜਾਓ, ਉਹ ਤੁਹਾਡੀ ਸੁਣਨਗੇ। ਜਦੋਂ ਅਸੀਂ ਇਹਨਾਂ ਕੋਲ ਆ ਕੇ ਅਰਜ਼ੀ ਕੀਤੀ, ਕਹਿੰਦੇ ਕਹਿੰਦੇ ਕੋਈ ਪਰਵਾਹ ਨਹੀਂ ਵੀ ਅਸੀਂ ਇਲਾਜ ਕਰਾਵਾਂਗੇ। ਔਰ ਇਲਾਜ ਬਿਲਕੁਲ ਸਹੀ ਚੱਲ ਰਿਹਾ, ਦਰੁਸਤ ਚੱਲ ਰਿਹਾ, ਕੋਈ ਵੀ ਕਿਸੇ ਕਿਸੇ ਦੀ ਪਰੇਸ਼ਾਨੀ ਨਹੀਂ। ਕਿਸੇ ਸੈਂਤੀ ਸਾਲ ਦਾ।
ਬਾਪੂ ਜੀ, ਕਿੰਨੇ ਸਾਲਾਂ ਦਾ ਮੁੰਡਾ ਹੈ ਤੁਹਾਡਾ? ਸੈਂਤੀ ਸਾਲ ਦਾ।
ਹਾਂ
ਇਸ ਉਮਰ ਦੇ ਵਿੱਚ ਤਾਂ ਮੁੰਡਾ ਪਿਓ ਦਾ ਸਹਾਰਾ ਬਣਦਾ ਹੈ ਤੇ ਉਮੀਦ ਹੁੰਦੀ ਵੀ ਸਾਡਾ ਮੁੰਡਾ ਵੱਡਾ ਹੋ ਗਿਆ, ਪਰ ਹੁਣ ਇੱਥੇ ਉਲਟਾ ਹੋ ਗਿਆ
ਹਾਂ, ਉਲਟਾ ਉਲਟਾ ਮੈਨੂੰ ਸਹਾਰਾ ਉਲਟਾ ਹੋ ਗਿਆ, ਇਹ ਚੀਜ਼ ਉਲਟਾ ਹੋ ਗਈ।
ਜੀ।
ਇੱਥੇ ਆ ਗਏ, ਇਹ ਮੇਰਾ ਸਹਾਰਾ ਬਣੇ,
ਹੂੰ ਕੋਈ ਨਹੀਂ ਬਾਪੂ ਜੀ, ਰੋ ਨਾ, ਤੁਹਾਡੇ ਨਾਲ ਆ, ਅਨਮੋਲ ਭਾਜੀ ਵੀ ਤੁਹਾਡੇ ਨਾਲ ਨੇ।
ਇਹ ਮੇਰਾ ਪੁੱਤ ਬਣਿਆ,
ਹੂੰ
ਮੇਰਾ ਪੁੱਤ ਬਣਿਆ ਔਰ ਬਣ ਕੇ ਦਿਖਾਤਾ,
ਹੂੰ
ਬਣ ਕੇ ਦਿਖਾਤਾ। ਇਹ ਨਹੀਂ ਵੀ ਤੂੰ ਕੱਲ੍ਹ ਨੂੰ ਆਈ ਦਵਾਈ ਲੈਣ, ਤੂੰ ਪਰਸੋਂ ਆਈ, ਤੇਰਾ ਕਰਾ ਦਾਂਗੇ ਇਲਾਜ, ਇਹ ਨਹੀਂ, ਜੋ ਕਿਹਾ ਮੂੰਹ ਚੋਂ ਕਰਕੇ ਦਿਖਾਤਾ।
ਹੂੰ ਹੂੰ ਬਾਪੂ ਜੀ, ਹੁਣ ਕਿੰਨੀਆਂ ਦਿੱਕਤਾਂ ਦਾ ਸਾਹਮਣਾ, ਕਿਉਂਕਿ ਹੁਣ ਇੱਕ ਜਿਹੜਾ ਮੁੰਡਾ ਸੀਗਾ, ਕਿਉਂਕਿ ਉਹ ਸਹਾਰਾ ਸੀ ਤੁਹਾਡਾ, ਕਿੰਨੀਆਂ ਦਿੱਕਤਾਂ ਦਾ ਹੁਣ ਸਾਹਮਣਾ ਕਰਨਾ ਪੈਂਦਾ ਤੁਹਾਨੂੰ? ਦੇਖ ਸਕਦੇ ਹੋ ਬਾਪੂ ਜੀ ਦੀ
ਇੱਕ ਨੂੰ ਇੱਕ ਨੂੰਹ, ਇੱਕ ਪੋਤਾ, ਦੋ ਤਿੰਨ ਪੋਤੀ, ਪੰਜ ਜੀਆਂ ਦਾ। ਮੈਂ ਪਝੱਤਰ ਸਾਲ ਦੀ ਉਮਰ ਦੇ ਵਿੱਚ, ਮੇਰੇ ਕੋਲ ਆਧਾਰ ਕਾਰਡ ਹੈਗਾ, ਮੇਰੀ ਪਝੱਤਰ ਸਾਲ ਦੀ ਉਮਰ ਹੈ, ਉਣਤਾਲੀ ਦਾ ਮੇਰਾ ਜਨਮ ਆ, ਚਾਰ ਦਸ ਉੱਨੀ ਸੌ ਉਣੰਜਾ ਮੇਰਾ ਜਨਮ ਹੈ, ਛਿਹੱਤਰ ਪਝੱਤਰ ਸਾਲ ਦੀ ਮੇਰੀ ਉਮਰ ਆ। ਇਸ ਉਮਰ ਦੇ ਵਿੱਚ ਮੈਂ ਕੰਮ ਕਰਕੇ ਰੋਟੀ ਖਵਾ ਰਿਹਾ।
ਕੰਮ ਕਰ ਹੂੰ ਇਸ ਉਮਰ ਦੇ ਵਿੱਚ ਕਿਤੇ ਤੁਸੀਂ ਪੋਤੇ ਖਿਲਾਣੇ ਸੀ, ਘਰੇ ਰਹਿਣਾ ਸੀ, ਬੱਚੇ ਨੇ ਕੰਮ ਕਰਕੇ ਤੁਹਾਡੇ ਕੋਲ ਆਉਣਾ ਸੀ, ਰਾਤੀ ਆ ਕੇ ਇਹ ਕਹਿਣਾ ਸੀ।
ਕਹਿਣ ਦਾ ਭਾਵ ਆ, ਉਹਨੇ ਮੇਰਾ ਸਹਾਰਾ ਬਣਨਾ ਸੀ, ਉਲਟ ਮੈਂ ਉਹਦਾ ਸਹਾਰਾ ਬਣਿਆ।
ਹੂੰ
ਦੱਸ, ਇਹਦਾ ਜਵਾਬ ਕਿਸੇ ਕੋਲ ਨਹੀਂ, ਸਿਰਫ ਉਹੀ ਜਾਣਦਾ।
ਕਦੇ ਸੋਚਿਆ ਸੀ ਬਾਪੂ ਜੀ ਇਸ ਤਰ੍ਹਾਂ ਮੇਰੀ ਜ਼ਿੰਦਗੀ ਦੇ ਵਿੱਚ ਹੋ ਜਾਏਗਾ?
ਨਾ, ਕਦੀ ਨਹੀਂ ਸੋਚਿਆ। ਅਨਮੋਲ ਜੀ ਆ ਤੇ ਵਾਕਿਆ ਅਨਮੋਲ ਆ।
ਹੂੰ
ਇੱਕ ਕਹਿਣ ਦਾ ਭਾਵ ਇਹ ਆ ਵੀ ਜਿਹਨੇ ਕਿਸੇ ਨੇ ਆ ਕੇ ਦੇਖਣਾ ਨਾ, ਉਹ ਰੱਬ ਇੱਥੇ ਆ ਕੇ ਰੱਬ ਦਾ ਦਰਸ਼ਨ ਕਰ ਸਕਦਾ।
ਹੂੰ
ਅਨਮੋਲ ਰੱਬ ਦਾ ਰੂਪ ਆ।
ਹੂੰ ਬਾਪੂ ਜੀ, ਹੁਣ ਕਿਹੜਾ ਕੰਮ ਕਰਦੇ ਹੋ?
ਕਿਸੇ ਕੋਈ ਕੰਮ ਨਹੀਂ ਕਰਦਾ ਮੈਂ, ਤਕਰੀਬਨ ਵਿਹਲਾ ਹੀ ਹਾਂ। ਘੋੜਾ ਰੇਹੜਾ ਵੇਚਤਾ, ਸਬਜ਼ੀ ਦਾ ਕੰਮ ਕੀਤਾ, ਉਹ ਵੀ ਨਾ ਚੱਲਿਆ, ਫੇਲ ਹੋ ਗਿਆ। ਹੁਣ ਮੈਂ ਛੋਟੀ ਮੋਟੀ ਚਾਹ ਦੀ ਦੁਕਾਨ ਕੰਮ ਕਰਦਾ।
ਚੱਲ ਜਾਂਦਾ ਬਾਪੂ ਜੀ ਗੁਜ਼ਾਰਾ ਫਿਰ ਪਰਿਵਾਰ ਦਾ ਪੂਰੇ?
ਨਹੀਂ, ਚਾਹ ਦਾ ਕਿੱਦਾਂ ਕਿੱਥੇ ਕੰਮ, ਕੋਈ ਕੰਮ
ਕਿਉਂਕਿ ਅੱਜ ਕੱਲ੍ਹ ਤਾਂ ਦੇਖੋ ਇੰਨੀਆਂ ਮਹਿੰਗੀਆਂ ਮਹਿੰਗੀਆਂ ਤਨਖਾਹਾਂ ਲੈਣ ਵਾਲਿਆਂ ਦਾ ਖਰਚਾ ਨਹੀਂ ਚੱਲਦਾ ਹੈਗਾ, ਤੇ ਤੁਸੀਂ ਸਾਰੇ ਪਰਿਵਾਰ ਤੁਹਾਡਾ ਘਰੇ ਹੈ ਤੇ ਤੁਸੀਂ ਇਕੱਲੇ ਨੇ ਖਰਚਾ ਚੁੱਕਣਾ ਸਾਰਾ, ਕਿੰਨਾ ਕੁ ਮੁਸ਼ਕਲ ਹੁੰਦਾ?
ਨਹੀਂ ਚੱਲ। ਬਾਜੀ ਇਹਨਾਂ ਦਾ ਸਹਾਰਾ ਬਹੁਤ ਜ਼ਿਆਦਾ ਹੈ, ਅਨਮੋਲ ਜੀ ਦਾ ਬਹੁਤ ਸਹਾਰਾ ਹੈ।
ਮੈਂ ਬਿਆਨ ਹੀ ਨਹੀਂ ਕਰ ਸਕਦਾ, ਮੇਰੇ ਕੋਲ ਲਫ਼ਜ਼ ਹੀ ਨਹੀਂ।
ਹੂੰ
ਅਨਮੋਲ ਆ ਤੇ ਅਨਮੋਲ ਆ।
ਹੂੰ ਕਿਉਂਕਿ ਇੱਥੇ ਵੀ ਕਮੀ ਉਹੀ ਨਜ਼ਰ ਆਉਂਦੀ ਹੈ ਜਿਹੜੀ ਡਾਕਟਰਾਂ ਦੀ ਲਾਪਰਵਾਹੀ ਨਾਲ ਕਿ ਵੀ ਛੋਟੀ ਜੀ ਜਿਹੜੀ ਬਿਮਾਰੀ ਸੀਗੀ ਉਸ ਨੂੰ ਕਿੱਦਾਂ ਵੱਡਾ ਕਰਤਾ। ਉੱਥੇ ਅਨਮੋਲ ਭਾਜੀ ਵੀ ਉਹ ਉਹਦੇ ਨਾਲ ਹੀ ਲੜ ਰਹੇ ਨੇ, ਮੈਡੀਕਲ ਦੇ ਨਾਲ ਲੜ ਰਹੇ ਨੇ, ਪਰ ਕਿਤੇ ਨਾ ਕਿਤੇ ਆਵਾਜ਼ ਨਹੀਂ ਪਹੁੰਚਦੀ ਕਿਤੇ।
ਇਹਦੀ ਛੋਟੀ ਜਿਹੀ ਐਗਜ਼ਾਮਪਲ ਮੈਂ ਦਿੰਦਾ ਆ, ਵੈਸੇ ਨਾਂ ਤਾਂ ਨਹੀਂ ਲੈਣਾ ਚਾਹੀਦਾ ਕਿਉਂਕਿ ਐਡੇ ਠੱਗਬਾਜ਼ ਨੇ ਡਾਕਟਰ, ਇੰਨੇ ਕੁ ਠੱਗੀ ਆ। ਮੈਨੂੰ ਲਾਸਟ 'ਤੇ ਜਦੋਂ ਮੇਰੇ ਕੋਲ ਸਾਰਾ ਕੁਝ ਲੁੱਟ ਪੁੱਟ ਲਿਆ ਤਾਂ ਮੈਨੂੰ ਕਹਿਣ ਲੱਗੇ ਵੀ ਬੱਤੀ ਹਜ਼ਾਰ ਰੁਪਏ ਦੀ ਪਿਸਟਲ ਪਾਵਾਂਗੇ, ਛੇ ਹਜ਼ਾਰ ਰੁਪਏ ਦੀ ਨੈਕ ਲੈਣ, ਅਠੱਤੀ ਹਜ਼ਾਰ ਰੁਪਇਆ ਹੋਣਾ ਜਮ੍ਹਾਂ ਕਰਾਓ, ਜਦੋਂ ਕਿ ਮੇਰੇ ਕੋਲ ਅਠੱਤੀ ਪੈਸੇ ਵੀ ਨਹੀਂ ਸੀ।
ਅੱਛਾ।
ਅਤੇ ਮੈਂ ਫਿਰ ਉਸੇ ਚੀਜ਼ ਦਾ ਪਤਾ ਕੀਤਾ ਜਿਹੜੀ ਕਿ ਚੰਦ ਰੁਪਈਆਂ 'ਚ ਪਈ ਆ।
ਹੂੰ
ਅਠੱਤੀ ਹਜ਼ਾਰ ਵਾਲੀ ਚੀਜ਼ ਚੰਦ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਪਈ ਆ। ਮੰਨੋਗੇ ਕਿ ਇੱਥੇ ਆ ਕੇ ਇੰਨਾ ਮੈਡੀਕਲ ਦਾ ਹਾਲ ਬੁਰਾ ਆ,
ਹੂੰ
ਇੰਨੀ ਠੱਗੀ ਲੱਗੀ ਹੋਈ,
ਇੰਨਾ ਜ਼ਿਆਦਾ ਕਰਪਸ਼ਨ ਹੈਗਾ ਮੈਡੀਕਲ ਲਾਈਨ ਦੇ ਵਿੱਚ।
ਬਹੁਤ ਜ਼ਿਆਦਾ। ਮੈਡੀਕਲ ਦਾ ਤਾਂ ਇੰਨਾ ਆ ਵੀ ਜਿਹੜੇ ਮੰਨ ਕੇ ਚਲੋ ਵੀ ਪਿੰਡੀ ਗਲੀ ਦੇ ਵਿੱਚ ਹਜ਼ਾਰ ਗਿਆਰਾਂ ਸੌ ਰੁਪਏ ਦਾ ਡੱਬਾ ਨਾ, ਉੱਥੇ ਉਹ ਪੈਂਤੀ ਸੌ ਰੁਪਏ ਦਾ।
ਹੂੰ ਬਾਪੂ ਜੀ, ਬੱਚੇ ਦਾ ਦੁੱਖ ਦੇਖਿਆ ਜਾਂਦਾ ਇਸ ਤਰੀਕੇ ਨਾਲ, ਜਿਵੇਂ ਹੁਣ ਉੱਥੇ ਰੋਂਦਾ ਬਿਲਖਦਾ ਹੋਏਗਾ ਜਿੱਥੇ ਤੁਹਾਡਾ ਸਾਰਾ ਬੰਨਾ ਸੀ ਉਹਨੇ।
ਕੀ ਕਰਾਂ ਮੈਂ, ਮੈਨੂੰ ਦੱਸ ਕੀ ਕਰਾਂ? ਤੂੰ ਜਵਾਬ ਦੇ, ਤੂੰ ਕਿੰਨੇ ਲੋਕਾਂ ਨਾਲ ਮਿਲਦਾ ਹੈ, ਕਿੰਨੇ ਲੋਕਾਂ ਦੀ ਇੰਟਰਵਿਊ ਲੈਣਾ, ਕਿੰਨੇ ਲੋਕਾਂ ਨੂੰ ਤੂੰ ਪੁੱਛਦਾ, ਉਹਨਾਂ ਦੁੱਖ ਦਰਦ ਪੁੱਛਦਾ, ਮੈਨੂੰ ਤੂੰ ਦੱਸ ਵੀ ਮੈਂ ਕੀ ਕਰਾਂ,
ਪਿਓ ਲਈ ਤਾਂ ਬਹੁਤ ਔਖਾ ਜੀ।
ਮੈਂ ਕੀ ਕਰਾਂ? ਮੈਨੂੰ ਇੱਕ ਇੱਕ ਚੀਜ਼ ਦਾ ਇਹਦਾ ਜਵਾਬ ਦੇ।
ਹੂੰ
ਮੈਂ ਅਨਮੋਲ ਜੀ ਨੂੰ ਇਹ ਕਿਹਾ ਸੀ, ਕਿਸੇ ਵੇਲੇ ਮੇਰੀ ਅਨਮੋਲ ਜੀ ਨਾਲ ਗੱਲ ਹੋਈ ਸੀ ਅਤੇ ਮੈਂ ਇਹਨਾਂ ਨੂੰ ਇਹ ਕਿਹਾ ਸੀ ਬਈ ਤੂੰ ਹਰ ਬੰਦੇ ਨੂੰ ਆਏ ਨੂੰ ਦਿਲ ਨਾਲ ਗਲ ਨਾ ਲਾਉਣਾ, ਕੋਈ ਮੁਸਲਮਾਨ, ਕ੍ਰਿਸਚਨ, ਸਿੱਖ, ਈਸਾਈ, ਕਿਸੇ ਵੀ ਜਾਤ ਦਾ ਬੰਦਾ ਆਉਂਦਾ ਇੱਥੇ, ਕੋਈ ਜਾਤ ਹਿੰਦੂ ਸਿੱਖ ਨਹੀਂ ਪਰਖਿਆ ਜਾਂਦਾ ਇੱਥੇ, ਇੱਥੇ ਕੁਛ ਨਹੀਂ ਪਰਖਿਆ ਜਾਂਦਾ, ਹਰ ਇੱਕ ਨੂੰ ਬੰ ਗਲ ਲਾਉਂਦਾ, ਕਿੱਡਾ ਮਰਜ਼ੀ ਬੰਦਾ ਉਹਦੇ ਵਿੱਚ ਸਾਹ ਹੋਣ ਉਹਨੂੰ ਬਚਾਉਂਦਾ।
ਜੀ।
ਅਤੇ ਮੈਂ ਇਹਨੂੰ ਪੁੱਛਿਆ, ਮੈਂ ਤੂੰ ਕਿਉਂ ਗਲ ਨਾ ਲਾਉਂਦਾ? ਕਹਿੰਦਾ ਮੇਰੇ ਕੋਲ ਜਵਾਬ ਹੀ ਹੈ ਨਹੀਂ। ਇਹੀ ਮੈਂ ਤੈਨੂੰ ਪੁੱਛਦਾ, ਮੈਨੂੰ ਦੱਸ ਵੀ ਇੱਥੇ ਮੈਂ ਆ ਕੇ ਕੀ ਕਰਾਂ, ਮੈਨੂੰ ਕੋਈ ਜਵਾਬ ਦੇ ਜਾ, ਮੈਨੂੰ ਵੀ ਜਵਾਬ ਦੇ।
ਪਿਓ ਲਈ ਬਹੁਤ ਔਖਾ ਜੀ, ਜਵਾਬ ਮੇਰੇ ਕੋਲ ਵੀ ਨਹੀਂ ਹੈਗਾ ਇਸ ਚੀਜ਼ ਦਾ।
ਬਸ ਇੰਨਾ ਚੀਜ਼ ਆ। ਅਤੇ ਮੇਰੇ ਕਹਿਣ ਦਾ ਭਾਵ ਇਹ ਆ, ਅਨਮੋਲ ਆ ਅਤੇ ਅਨਮੋਲ ਹੀ ਆ, ਜਿਹਦਾ ਕੋਈ ਮੁੱਲ ਨਹੀਂ, ਜਿਹਦਾ ਕੋਈ ਵੀ ਮੁੱਲ ਹੀ ਨਹੀਂ। ਬਸ।
ਬਾਪੂ ਜੀ, ਹੁਣ ਸਾਡੇ ਬਹੁਤ ਸਾਰੇ ਦਰਸ਼ਕ, ਬਹੁਤ ਸਾਰੇ ਐਨ ਆਰ I, ਬਹੁਤ ਬਹੁਤ ਲੋਕ ਜੁੜੇ ਹੋਏ ਨੇ ਸਾਡੇ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਕੀ ਅਪੀਲ ਕਰਨੀ, ਲੋਕ ਵਿਚਾਰੇ ਹੈਗੇ ਅਨਭੋਲ, ਡਾਕਟਰ ਜੋ ਕਹਿੰਦੇ ਲੁੱਟੀ ਜਾਂਦੇ ਡਾਕਟਰ ਕਿਉਂਕਿ ਨੰਗਾ ਚਿੱਟਾ ਇਹ ਕਰਦਾ ਆ, ਦੱਸਦਾ ਆ ਵੀ ਇਹ ਇੱਦਾਂ ਆ, ਜੋ ਆ ਫਲਾਣਾ ਢੀਂਗਾ, ਛੋਟੀ ਛੋਟੀ ਐਗਜ਼ਾਮਪਲਾਂ ਦਿੰਦਾ, ਜਿਵੇਂ ਕਈ ਬੰਦੇ ਦਾ ਕਿਸੇ ਦਾ ਪੰਜ ਹਜ਼ਾਰ ਰੁਪਏ ਦੀ ਕਿਸੇ ਦੀ ਕੋਈ ਸੀਗੀ ਸਕੈਨ ਸੀਗੀ, ਉਹ ਸੋਲਾਂ ਸੌ ਰੁਪਏ 'ਚ ਹੋਣੀ ਸੀ।
ਜੀ, ਪੰਜ ਸੌ ਰੁਪਏ।
ਨਹੀਂ, ਸੋਲਾਂ ਸੌ ਰੁਪਏ ਦੱਸੀ ਤੇ ਉਹ ਡਾਕਟਰ ਨੇ ਕਿਹਾ ਸੀ, ਕਹਿੰਦਾ ਇਹ ਤਾਂ ਪੰਜ ਸੌ ਰੁਪਏ ਦੀ ਹੁੰਦੀ, ਜਿਹਨੇ ਪੰਜ ਹਜ਼ਾਰ ਦੀ ਲਿਖੀ ਆ। ਉਹ ਉਸ ਡਾਕਟਰ ਨੇ ਕਿਹਾ ਸੀ, ਇਹਨੂੰ ਜਵਾਬ ਦਿੱਤਾ ਸੀ ਵੀ ਪੰਜ ਸੱਤ ਸੌ ਰੁਪਏ 'ਚ ਹੁੰਦੀ ਹੈ। ਇਹਨਾਂ ਫਿਰ ਕਿਹਾ ਵੀ ਤੂੰ ਮੈਨੂੰ ਦੱਸ ਵੀ ਕਿੱਥੋਂ ਹੁੰਦੀ ਹੈ। ਕਹਿਣ ਦਾ ਭਾਵ ਇਹ, ਉਹੀ ਡਾਕਟਰ ਜਿਹੜਾ ਜ਼ਬਾਨ ਚੋਂ ਪੰਜ ਹਜ਼ਾਰ ਰੁਪਇਆ ਮੰਗਦਾ, ਉਹੀ ਪੰਜ ਸੱਤ ਸੌ ਰੁਪਏ ਦੱਸਦਾ।
ਹੂੰ ਜਿੱਥੇ ਜਿੱਥੇ ਤੁਸੀਂ ਹਸਪੀਟਲ ਗਏ, ਉੱਥੇ ਉੱਥੇ ਹੀ ਉਹਨਾਂ ਨੇ ਲੁੱਟਿਆ?
ਹਾਂ, ਲੁੱਟਿਆ ਜੀ।
ਹੂੰ ਕਿੰਨੇ ਪੈਸੇ ਬਰਬਾਦ ਕਰ ਚੁੱਕੇ ਡਾਕਟਰਾਂ ਕੋਲ?
ਮੰਨ ਕੇ ਚਲੋ ਵੀ ਪੰਜ ਛੇ ਲੱਖ ਰੁਪਇਆ ਹਾਂ, ਹੁਣ ਮਕਾਨ ਵੇਚਣ ਤੱਕ ਨੌਬਤ ਸੀਗੀ ਵੀ ਮੈਂ ਮਕਾਨ ਹੀ ਵੇਚ ਦੇਣਾ।
ਕਰ ਚੁੱਕੇ ਹੋ। ਹੂੰ ਬਾਪੂ ਜੀ, ਕੋਈ ਗੱਲ ਨਹੀਂ, ਤੁਹਾਡੇ ਨਾਲ ਆ। ਜਿੱਥੇ ਵੀ ਸਾਡੀ ਤੁਹਾਨੂੰ ਲੋੜ ਪੈਂਦੀ, ਅਸੀਂ ਤੁਹਾਡੇ ਨਾਲ ਖੜੇ ਆ। ਤੇ ਬਾਪੂ ਜੀ ਭਾਵੁਕ ਹੋ ਗਏ ਨੇ, ਕਿਉਂਕਿ ਇਸ ਉਮਰ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਤੇ ਸਾਨੂੰ ਵੀ ਪਤਾ ਹੈ, ਨਹੀਂ ਦੇਖਿਆ ਜਾਂਦਾ ਇਹ ਦਿਨ, ਕਿਉਂਕਿ ਬੱਚੇ ਦਾ ਦੁੱਖ ਜਿਹੜਾ ਵਾ, ਬੱਚਾ ਸਹਾਰਾ ਪਿਓ ਦਾ ਬਣਦਾ ਤਾਂ ਪਰ ਪਿਓ ਨੂੰ ਅੱਜ ਬੱਚੇ ਦਾ ਸਹਾਰਾ ਬਣਨਾ ਪੈ ਰਿਹਾ ਹੈ। ਬਹੁਤ ਔਖੀ ਘੜੀ ਹੁੰਦੀ ਹੈ। ਤਾਂ ਅਸੀਂ ਬਾਪੂ ਜੀ ਨਾਲ ਰਲ ਕੇ ਜਿੱਥੇ ਤੱਕ ਸਾਡੀ ਪਹੁੰਚ ਹੈ, ਸਾਡੀ ਜਿੱਥੇ ਤੱਕ ਪਰਮਾਤਮਾ ਨੇ ਸਾਨੂੰ ਬਲ ਬਖਸ਼ਿਆ, ਉਨੀ ਮਿਹਨਤ ਅਸੀਂ ਬਾਪੂ ਜੀ ਲਈ ਕਰਾਂਗੇ। ਤੇ ਸਾਡੇ ਵੀਵਰਸ ਨੂੰ ਵੀ ਅਪੀਲ ਹੈ ਕਿ ਇਹੋ ਜਿਹੇ ਲੋਕਾਂ ਦੀ ਮਿਹਨਤ ਹਮੇਸ਼ਾ ਕਰਿਆ ਕਰੋ, ਹਮੇਸ਼ਾ ਇਹਨਾਂ ਦੇ ਨਾਲ ਖੜਿਆ ਕਰੋ। ਅਨਮੋਲ ਵੀਰਾ ਹਮੇਸ਼ਾ ਇਹਨਾਂ ਦੇ ਨਾਲ ਖੜਿਆ ਸੀ।
ਨਹੀਂ, ਅਨਮੋਲ ਜੀ ਨਾਲ ਖੜੋ ਜੀ,
ਆਪਣੀ ਅਸੀਂ ਆਪਣੀ ਜ਼ੁਬਾਨੀ ਨਹੀਂ ਕਹਿ ਰਹੇ, ਬਾਪੂ ਜੀ ਨੇ ਆਪ ਦੱਸਿਆ।
ਅਨਮੋਲ ਜੀ ਦੇ ਨਾਲ ਖੜੋ ਬਸ।
ਹੂੰ ਤਾਂ ਜੀ ਬਾਪੂ ਜੀ,
ਅਨਮੋਲ ਜੀ ਦੇ ਨਾਲ ਖੜੋ, ਉਹਨਾਂ ਨੂੰ ਇੱਕ ਸਪੋਰਟ ਦਿਓ ਵੀ ਤੂੰ ਲੱਗਾ ਰਹਿ, ਸੇਵਾ ਕਰਦਾ ਰਹਿ, ਅਸੀਂ ਤੇਰੇ ਨਾਲ।
ਹੂੰ ਹੂੰ ਹੂੰ
ਬਸ ਮੇਰਾ ਤਾਂ ਇਹ ਹੈ ਕਹਿਣਾ, ਜਿਹੜਾ ਕੋਈ ਸੁਣਦਾ, ਜੋ ਵੀ ਕੋਈ ਸੁਣਦਾ ਕਿਤੇ ਵੀ ਕੋਈ, ਬਸ ਮੇਰਾ ਤਾਂ ਇਹ ਕਹਿਣਾ ਹੈ ਵੀ ਅਨਮੋਲ ਜੀ ਦੇ ਨਾਲ ਹੀ ਰਹੋ, ਸਾਡੇ ਨਾਲ ਜੁੜਨ ਦੀ ਵੀ ਲੋੜ।
ਜੀ। ਤਾਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤਾਂ ਜੋ ਬਹੁਤ ਸਾਰੇ ਦਾਨੀ ਲੋਕ, ਦਾਨੀ ਸੱਜਣ ਲੋਕ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚੇ। ਤਾਂ ਕਿਤੇ ਨਾ ਕਿਤੇ ਅਨਮੋਲ ਵੀਰੇ ਉਹਨਾਂ ਨੂੰ ਜਿਹੜਾ ਬਹੁਤ ਸਾਰੀ ਡੋਨੇਸ਼ਨਸ ਉਹਨਾਂ ਨੂੰ ਆਉਂਦੀ ਹੈ ਤੇ ਉਹ ਪੈਸੇ ਜਿਹੜੇ ਨੇ, ਬਹੁਤ ਸਾਰੇ ਲੋਕ ਕਮੈਂਟ ਵੀ ਕਰਦੇ ਨੇ, ਪਰ ਉਹ ਪੈਸੇ ਇਹਨਾਂ ਤੇ ਲੱਗਦੇ ਨੇ, ਇਹਨਾਂ ਬਜ਼ੁਰਗਾਂ ਦੇ ਬੱਚਿਆਂ ਤੇ ਲੱਗਦੇ ਨੇ, ਇਹਨਾਂ ਬਜ਼ੁਰਗਾਂ ਤੇ ਲੱਗਦੇ ਨੇ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ। ਦੇਖ ਰਹੇ ਹੋ the city headlines, cameraman Sahil ਦੇ ਨਾਲ ਜੈ ਕੁਮਾਰ।